ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਜੈ ਭਾਰਤ ਜੀ। ਬਹੁਤ ਵਧੀਆ ਹੈ ਕਿ ਹੁਣ ਆਪਾਂ ਨੂੰ ਸਮਝ ਬਣ ਗਈ ਆ ਕਿ ਜੈ ਭੀਮ ਦਾ ਨਾਅਰਾ ਲਾਉਣਾ ਇੱਕ ਸਾਡੀ ਜ਼ਿੰਮੇਵਾਰੀ ਬਣ ਗਈ ਹੈ ਨਾ। ਕਿਉਂ ਬਣ ਗਈ? ਕਿ ਸਾਡੇ ਲਈ ਉਹਨਾਂ ਨੇ 25 ਸਾਲ ਸੰਘਰਸ਼ ਕੀਤਾ। 25 ਸਾਲ ਸੰਘਰਸ਼ ਕਰਦਿਆਂ ਕਰਦਿਆਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਆ। ਤਾਂ ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ। ਜਦੋਂ ਕਾਨੂੰਨ ਮੰਤਰੀ ਬਣੇ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਆਪਣੀ ਘਰ ਪ੍ਰਾਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ, ਬੱਚਿਆਂ ਨੂੰ ਨੌਕਰੀ ਲੱਗਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਨੇ ਲੈ ਕੇ ਦਿੱਤਾ। 1952 ਦੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। 1952 'ਚ, 1952 ਦੇ ਸੰਵਿਧਾਨ ਦੇ ਵਿੱਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਲੇਕਿਨ 72 ਸਾਲ ਹੋ ਗਿਆ, ਜਿਹੜੇ ਲੋਕਾਂ ਨੂੰ ਅਸੀਂ ਵੋਟਾਂ ਪਾਉਂਦੇ ਰਹੇ ਹਾਂ, ਉਹਨਾਂ ਨੇ ਅਜੇ ਕਬਜ਼ੇ 'ਚ ਹੀ ਰੱਖਿਆ, ਅਜੇ ਲਾਗੂ ਨਹੀਂ ਕੀਤਾ। ਅਜੇ ਅਸੀਂ ਗੁਲਾਮ ਨਹੀਂ ਹਾਂ, ਹੈ ਨਾ? ਤੁਸੀਂ ਦੇਖ ਲਓ, ਪਿੰਡਾਂ ਦੇ ਵਿੱਚ ਰੌਲਾ ਪੈਂਦਾ, ਰਾਸ਼ਨ ਤੁਹਾਡੀ ਮਰਜ਼ੀ ਮੁਤਾਬਕ ਮਿਲਦਾ ਕਿ ਸਰਕਾਰ ਦੀ ਮਰਜ਼ੀ ਮੁਤਾਬਕ ਮਿਲਦਾ? ਜਿਵੇਂ ਸਰਕਾਰ ਦੀ ਮਰਜ਼ੀ ਮੁਤਾਬਕ। ਇਸੇ ਤਰ੍ਹਾਂ ਸ਼ਗਨ ਸਕੀਮਾਂ ਵੀ ਸਰਕਾਰ
ਸੁਣਾਈ ਦੀ ਹੁੰਦੀ, ਚੰਗਾ।
ਇਸੇ ਤਰ੍ਹਾਂ ਹੀ ਸ਼ਗਨ ਸਕੀਮ ਵੀ ਸਰਕਾਰ ਦੀ ਮਰਜ਼ੀ ਮੁਤਾਬਕ ਹੀ ਮਿਲਦੀ ਹੈ, ਪੈਨਸ਼ਨ ਵੀ ਸਰਕਾਰ ਦੀ ਮਰਜ਼ੀ ਦੇ ਮੁਤਾਬਕ ਹੀ ਬਣਦੀ ਹੈ। ਵੇਖੋ, ਹਰਿਆਣੇ 'ਚ 3500 ਰੁਪਏ ਦੀ ਆਵਾਜ਼ ਆ ਰਹੀ, ਦਿੱਲੀ 'ਚ 5000 ਦੀ ਆ ਰਹੀ ਹੈ, ਪੰਜਾਬ 'ਚ ਜੇ 1500 ਦੀ ਆ ਰਹੀ ਹੈ। ਤੁਸੀਂ ਪੈਨਸ਼ਨ ਲੈਣ ਤੋਂ ਬਾਅਦ 'ਚ ਬੈਂਕ ਵਾਲਿਆਂ ਨੂੰ ਕਿਹਾ ਜੇ ਮੇਰੀ ਪੈਨਸ਼ਨ ਦੀ ਸਟੇਟਮੈਂਟ ਕੱਢ ਦਿਓ, ਉਹ ਜਦੋਂ ਸਟੇਟਮੈਂਟ ਸਾਲ ਦੀ ਕੱਢਣਗੇ ਨਾ, ਤੇ 12 ਪੈਨਸ਼ਨਾਂ ਉਹਦੇ 'ਚ ਨਹੀਂ ਹੁੰਦੀਆਂ, ਘੱਟ ਹੁੰਦੀਆਂ, ਹੈ ਨਾ? ਇਸੇ ਤਰ੍ਹਾਂ ਹੀ ਸਾਡੇ ਵਜ਼ੀਫੇ, ਸਕਾਲਰਸ਼ਿਪ, ਬੱਚਿਆਂ ਦੇ ਵਜ਼ੀਫੇ ਜਿਹੜੇ ਹੈਗੇ ਆ, ਉਹ ਵੀ ਨਹੀਂ ਮਿਲਦੇ। 5-5 ਮਰਲੇ ਰਿਹਾਇਸ਼ੀ ਪਲਾਟ ਵੀ ਨਹੀਂ ਮਿਲਦੇ, ਕਲੋਨੀਆਂ ਵੀ ਨਹੀਂ ਮਿਲਦੀਆਂ। ਪਿੱਛੇ ਇੰਦਰਾ ਗਾਂਧੀ ਨੇ ਸਾਨੂੰ ਅਲਾਟਮੈਂਟ ਪੈਲੀ ਦਿੱਤੀ ਸੀ 5-5 ਕਿੱਲੇ, ਉਹ ਵੀ ਇੱਕ ਸੰਵਿਧਾਨ ਦੇ ਮੁਤਾਬਕ ਮਿਲਦੀ ਸੀ, ਹੈ ਨਾ? ਸੰਵਿਧਾਨ 'ਚ ਲਿਖੀ ਹੋਈ ਤਾਂ। ਹੁਣ ਤੁਹਾਡੇ ਏਡੇ ਵੱਡੇ ਵੱਡੇ ਹੱਕ ਲਿਖੇ ਆ, ਹੈ ਨਾ? ਪਰ ਤੁਸੀਂ ਕਦੀ ਅੰਦਰੋਂ ਇੱਛਾ ਨਹੀਂ ਕੀਤੀ, ਤੁਹਾਡੇ ਵਿਚਾਰ ਨਹੀਂ ਬਣੇ ਕਿ ਅਸੀਂ ਆਪਦੇ ਹੱਕਾਂ ਲਈ ਇਕੱਠੇ ਹੋਣਾ, ਅਸੀਂ ਤਾਂ ਗਰੀਬ ਹੋ ਗਏ। ਸਾਡੇ ਵਿਚਾਰ ਹੀ ਨਹੀਂ ਬਣੇ। ਜੇ ਅਸੀਂ ਇਕੱਠੇ ਹੋ ਗਏ ਤਾਂ ਭਾਈ ਸਾਹਿਬ ਜੀ, ਫੇਰ ਤੁਹਾਡਾ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਬਣਾਇਆ, ਉਹ ਬਣਾ ਕੇ ਦੇ ਗਿਆ, ਲੇਕਿਨ ਉਹ ਸਾਨੂੰ ਕਹਿ ਗਿਆ ਕਿ ਹੁਣ ਲਾਗੂ ਤੁਸੀਂ ਕਰਨਾ, ਪਰ ਅਸੀਂ ਕੀਤਾ ਹੀ ਨਹੀਂ, ਹੈ ਨਾ? ਅੱਛਾ, ਚਲੋ, ਗੱਲ ਇਹ ਆ ਕਿ ਮੈਂ ਥੋੜ੍ਹੀ ਜਿਹੀ ਸਮਝ ਬਣਾਉਣ ਲਈ ਇੱਕ ਭੈਣ ਜੀ ਨਾਲ ਗੱਲ ਕਰਾਂਗਾ। ਭੈਣ ਜੀ, ਘਰੇ ਨਲਕਾ ਲੱਗਾ ਕਿ ਟੂਟੀ? ਮੋਟਰ। ਮੋਟਰ ਲਾਈ ਆ ਭੈਣ ਨੇ ਸਾਡੀ ਨੇ, ਪੈਸੇ ਵੀ ਵਾਹਵਾ ਲਾਏ ਆ, ਹੈ ਨਾ? ਹੁਣ ਉਹਨੂੰ ਆਵਾਜ਼ ਦੇ ਦੇ, ਪਾਣੀ ਦੇ ਜੂ?
ਜਾਣਾ ਪਊ। ਪੈਸੇ ਵੀ ਲਾਏ ਆ ਤੇ ਮੋਟਰ ਕੋਲੇ ਜਾਣਾ ਪਊਗਾ, ਫਿਰ ਪਾਣੀ। ਅੱਛਾ, ਕਰਿਆਨੇ ਵਾਲੀ ਦੁਕਾਨ ਕੋਲੇ ਆਪਾਂ ਚਲੇ ਜਾਈਏ ਤਾਂ ਕਰਿਆਨੇ ਵਾਲਾ ਸੌਦਾ ਤੋਲ ਦੂ ਖੜਿਆਂ ਨੂੰ ਵੇਖ ਕੇ ਕਿ ਬੋਲਣਾ ਪਊ? ਬੋਲਣਾ ਵੀ ਪਊ, ਜਾਣਾ ਵੀ ਪਊ ਤੇ ਪੈਸੇ ਵੀ ਲਊਗਾ ਨਾ, ਹੈ ਨਾ? ਅੱਛਾ, ਡਾਕਟਰ ਕੋਲੇ ਆਪਾਂ ਜਾਂਦੇ ਆ, ਡਾਕਟਰ ਕੋਲੇ ਚੁੱਪ ਕਰਕੇ ਖੜ੍ਹ ਜਾਈਏ, ਖੜੇ ਨੂੰ ਟੀਕਾ ਲਾ ਦੂ ਕਿ ਦੁੱਖ ਦੱਸਣਾ ਪਊ? ਪੈਸੇ ਵੀ ਲਊ, ਜਾਣਾ ਵੀ ਪਊ। ਤੁਹਾਡੀਆਂ 15 ਸਹੂਲਤਾਂ ਲਿਖੀਆਂ ਨੇ, ਹੈ ਨਾ? ਹੁਣ ਇਹ ਚੁੱਪ ਕਰਕੇ ਘਰੇ ਬੈਠਿਆਂ ਮਿਲ ਜਾਣਗੀਆਂ?
ਨਾ ਜੀ, ਨਾ ਜੀ, ਨਾ।
ਕਿਉਂ ਬਈ, ਨਹੀਂ ਮਿਲਣੀਆਂ?
ਇਹ ਤਾਂ ਜਾਣਾ ਪੈਣਾ।
ਜਾਣਾ ਪੈਣਾ। ਇਹਦੇ ਤੇ ਤੁਹਾਡੀ ਪੈਨਸ਼ਨ ਵੀ ਲਿਖੀ, ਸ਼ਗਨ ਸਕੀਮ ਵੀ ਲਿਖੀ ਆ, ਠੀਕ ਆ। 5000 ਸਾਡੀ ਜਿਹੜੀ ਹੈਗੀ ਆ ਪੈਨਸ਼ਨ, ਚਾਹੇ ਉਹ ਵਿਧਵਾ ਔਰਤ ਆ, ਚਾਹੇ ਹੈਂਡੀਕੈਪ ਆ ਤੇ ਚਾਹੇ ਬੇਬੇ ਬਾਪੂ, 5000 ਪੈਨਸ਼ਨ ਹੋਣੀ ਚਾਹੀਦੀ। ਇਹ ਸਾਰਿਆਂ ਦੀ ਸਾਂਝੀ ਕਿ ਮੇਰੇ ਇਕੱਲੇ ਦੀ ਆ ਬਈ? ਸਾਂਝੀ ਆ, ਹੈ ਨਾ?
ਹਾਂਜੀ, ਹਾਂਜੀ।
ਅੱਛਾ, ਦਿਹਾੜੀ ਆਪਾਂ ਸਾਰੇ ਹੀ ਕਰਦੇ ਆ, ਕੋਈ ਖੇਤ 'ਚ ਕਰਦਾ, ਕੋਈ ਨਰੇਗਾ 'ਚ ਕਰਦਾ, ਕੋਈ ਭੱਠੇ ਤੇ ਕਰਦਾ, ਕੋਈ ਫੈਕਟਰੀ 'ਚ ਕਰਦਾ, ਕੋਈ ਮਿਸਤਰੀ ਨਾਲ ਕਰਦਾ। ਇਹਦੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ। ਇਹ ਵੀ ਸਾਰਿਆਂ ਦੀ ਸਾਂਝੀ ਹੈ ਕਿ ਮੇਰੀ ਇਕੱਲੇ ਦੀ ਹੈ ਬਈ?
ਨਹੀਂ, ਨਹੀਂ, ਇਹ ਪ੍ਰਧਾਨ ਜੀ।
ਹਾਂ।
ਇਹ ਤੇਰੇ ਇਕੱਲੇ ਦੀ ਥੋੜਾ।
ਚਲੋ, ਥੋੜਾ ਜਿਹਾ ਹੁਣ ਮਸਤ ਜੇ ਸਾਰਿਆਂ ਦੀ ਸਾਂਝੀ ਆ ਤੇ ਫਿਰ ਭਾਈ ਇਹ WhatsApp ਕਰੋ, ਗਾਂਹ ਦੀ ਗਾਂਹ ਸੈਂਡ ਕਰੋ, ਮੁੰਡਿਆਂ ਕੋਲੇ ਫੋਨ ਹੈਗੇ ਆ, ਨਾਲੇ ਫੋਨ 'ਚ ਦੱਸੋ ਵੀ 11 ਤਰੀਕ ਨੂੰ DC ਦਫ਼ਤਰ ਦੇ ਸਾਹਮਣੇ ਡੂੰਘਾ ਜਿਹਾ ਪਾਰਕ ਹੈਗਾ, ਪਾਰਕ ਦੇ ਵਿੱਚ ਟੈਂਟ ਲੱਗਾ, ਕੁਰਸੀਆਂ ਲੱਗੀਆਂ, ਲੰਗਰ ਪਾਣੀ ਦਾ ਅਰੇਂਜਮੈਂਟ ਚੱਲੂਗਾ। ਤੇ ਤੁਸੀਂ ਉੱਥੇ ਆ ਕੇ ਵੇਖਿਆ ਜੇ ਕਿੰਨੇ ਲੋਕ ਨੇ ਜਿਹੜੇ ਆ ਕੇ ਆਪਣੇ ਹੱਕਾਂ ਲਈ ਇਕੱਠੇ ਹੋਏ, ਹੈ ਨਾ? ਤਾਂ ਬੇਨਤੀ ਹੈ ਮੇਰੀ ਹੱਥ ਜੋੜ ਕੇ, ਪੂਰਾ ਸਿਆਲ ਹੋ ਗਿਆ, ਇਸ਼ਤਿਹਾਰ ਬਣ ਗਿਆ, ਹੋ ਗਿਆ ਜੀ?
ਹਾਂ, ਹੋ ਗਿਆ।
ਹੈ ਨਾ? ਠੰਡ ਦੇ ਵਿੱਚ ਮੋਟਰਸਾਈਕਲ 'ਤੇ ਚੱਲਣਾ ਸੌਖਾ ਕੋਈ?
ਨਹੀਂ, ਨਹੀਂ।
ਔਖਾ ਨਾ। ਤੇ ਫਿਰ ਇਹਨਾਂ ਦੇ ਪੈਸੇ ਵੀ ਲੱਗੇ ਆ, ਫਿਰ ਪੈਟਰੋਲ ਵੀ ਲੱਗਦਾ ਹੈ, ਹੈ ਨਾ? ਤੇ ਬੇਨਤੀ ਆ ਕਿ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਹੈਂ, ਤੇ ਤਿਆਰੀ ਕਰੀਏ ਆਪਾਂ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ।